ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਕੀ ਮਸਲਾ ਜੀ ਇੱਥੇ ਅੱਜ ਤੁਸੀਂ?
ਤਾਂ ਜੀ ਨਿ- ਨਾਂ ਨਿਰਮਲ ਸਿੰਘ ਆ, ਸੁਲਤਾਨਵਿੰਡ ਰੋਡ ਹੈ, ਅਸੀਂ ਪਿੰਡ ਆਪਣਾ ਇੱਥੇ ਸੁਲਤਾਨਵਿੰਡ ਹੀ।
ਹੂੰ
ਸਾਡੀ ਭਣੇਵੀਂ ਸੀ ਇੱਕ, ਤੇ ਭਣੇਵੀਂ ਉਹ ਬੰਦਾ ਵਿਆਹੀ ਸੀ ਜਿੱਥੇ, ਤੇ ਉਹ ਕੁੜੀ ਲੈ ਕੇ ਹੋਰ ਭਜਾ ਕੇ ਗਈ ਸੀ।
ਹੂੰ ਹੂੰ
ਤੇ ਉਹ ਅਸੀਂ ਦੋ ਮਹੀਨੇ ਹੋ ਗਏ ਲੱਭਦਿਆਂ ਨੂੰ, ਤੇ ਜੇ ਲੱਭੀ ਆ ਕਿਸੇ ਹੋਟਲ 'ਚੋਂ ਫੜੇ ਗਏ ਦੋਵੇਂ, ਕੁੜੀ ਤੇ ਮੁੰਡਾ।
ਹੂੰ ਹੂੰ
ਤੇ ਉਥੋਂ ਉਹ ਤੇ ਪੁਲਿਸ ਵਾਲੇ ਝਗੜਾ ਜਿਹਾ ਪਾ ਕੇ ਤੇ ਪੁਲਿਸ ਵਾਲੇ ਥਾਣੇ ਲਏ ਆ, ਤੇ ਨਾ ਮੁੜ ਕੇ ਨਾ ਕੋਈ ਕਾਰਵਾਈ ਕਰਨ ਡਏ ਆ।
ਹੂੰ
ਐਸਐਚਓ ਰਣਜੀਤ ਸਿੰਘ ਨਾ ਤਾਂ ਕੋਈ ਕਾਰਵਾਈ ਕਰਨ ਡਏ, ਨਾ ਉਹਨਾਂ ਨੂੰ ਛੱਡਣ ਡਏ ਆ।
ਤਾਂ ਜੇਕਰ ਅਸੀਂ ਗੱਲ ਕਰੀਏ, ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਦੋ ਮਹੀਨੇ ਹੋ ਚੁੱਕੇ ਨੇ, ਦੋ ਮਹੀਨੇ ਪਹਿਲਾਂ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਸੀ ਥਾਣੇ ਦੇ ਵਿੱਚ?
ਸਾਨੂੰ ਸੱਤ ਘੰਟੇ ਹੋ ਗਏ ਬੈਠੇ ਹਾਂ ਲੱਭਦੇ ਆ। ਹਾਂਜੀ ਹਾਂਜੀ, ਬੀ ਡਿਵੀਜ਼ਨ ਆਪਣੇ ਉੱਥੇ ਜਿਹੜੇ ਥਾਣੇ 'ਚ ਰਿਪੋਰਟ ਲਿਖਾਈ ਇਹਦੀ।
ਅੱਛਾ ਜੀ, ਕਾਹਦੀ ਰਿਪੋਰਟ ਲਿਖਾਈ ਗਈ ਜੀ ਤੁਹਾਡੇ ਵੱਲੋਂ?
ਹਾਂਜੀ, ਰਿਪੋਰਟ ਲਿਖਾਈ ਹੈ ਵੀ ਸਾਡਾ ਮੁੰਡਾ ਲੱਭਦਾ ਨਹੀਂ ਹੈ, ਕਿੱਥੇ ਗਿਆ ਵਾ।
ਅੱਛਾ ਜੀ।
ਤੇ ਹੁਣ ਜੇ ਉਹ ਲੱਭਾ ਲੱਭਾ ਕਿਸੇ ਨੇ ਜ਼ਰੂਰ ਸੀਆਈਡੀ ਦਿੱਤੀ ਆ, ਤੇ ਉਹ ਮੁੰਡਾ ਜਿਹੜਾ ਤੁਹਾਡਾ ਇੱਥੇ ਹੋਟਲ 'ਚ ਆ, ਤੇ ਅਸੀਂ ਹੋਟਲ 'ਚੋਂ ਕੁੜੀ ਮੁੰਡਾ ਦੋਵੇਂ ਫੜ ਲਏ ਆ।
ਹੂੰ ਹੂੰ ਤਾਂ ਨੌਜਵਾਨ ਮੈਰਿਡ ਆ ਪਹਿਲਾਂ?
ਹਾਂਜੀ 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 ਉਹਦਾ ਇੱਕ ਬੱਚਾ ਜੀ, ਚਾਰ ਸਾਲ ਦਾ ਬੱਚਾ ਵਾ, ਤੇ ਜਿਹੜੀ ਕੁੜੀ ਉਹ ਸਾਡੀ ਭਣੇਵੀਂ ਆ।
ਹੂੰ ਅੱਛਾ ਜੀ, ਤਾਂ ਹੁਣ ਤੁਹਾਡੇ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ?
ਹਾਂਜੀ, ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਅਸੀਂ ਇਹਨੇ ਜਾਂ ਉਹਨਾਂ ਨੂੰ ਛੱਡ ਦਿਓ, ਅਸੀਂ ਆਪੇ ਵੇਖ ਲਾਂਗੇ, ਤੇ ਜਾਂ ਉਹਨਾਂ ਦੇ ਪਰਚਾ ਕੱਟੋ।
ਤਾਂ ਜੇਕਰ ਅਸੀਂ ਗੱਲ ਕਰੀਏ, ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਨਿਹੰਗ ਸਿੰਘ ਇੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਪੁਲਿਸ ਦੇ ਨਾਲ ਵੀ ਜਿਹੜੀ ਬਦਸਲੂਕੀ ਕੀਤੀ ਗਈ ਆ।
ਤੇ ਉਹ ਕਰਨੀ ਆ ਸਰ, ਜਦੋਂ ਜਦੋਂ ਇਹ ਸਾਡੀ ਸੁਣ ਨਹੀਂ ਡਏ ਕੋਈ, ਸੱਤ ਘੰਟੇ ਹੋ ਗਏ ਸਾਨੂੰ ਸੜਕ ਤੇ ਬੈਠੇ ਆ, ਇਹ ਕਾਰਵਾਈ ਕੋਈ ਨਹੀਂ ਕਰਨ ਡਏ, ਤੇ ਅਸੀਂ ਕੀ ਕਰਾਂਗੇ ਦੱਸੋ ਤੁਸੀਂ?
ਹੂੰ ਹੂੰ
ਜਿਹੜੇ ਸਾਡੇ ਨਾਲ ਬੰਦੇ ਆਏ, ਉਲਟਾ ਉਹਨਾਂ ਨੂੰ ਅੰਦਰ ਫੜ ਲਿਆ ਵਾ।
ਲੱਗਦਾ ਕਿ ਨਿਹੰਗ ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਗਈ ਅਗਲੇ ਪਾਸੋਂ?
ਅਸੀਂ ਤਾਂ ਅਜੇ ਕੁਛ ਨਹੀਂ ਕੀਤਾ। ਕਾਰਵਾਈ ਨਹੀਂ ਪਾਵਾਂਗੇ, ਜੇ ਅਸੀਂ ਬੁਲਾ ਤੇ ਫਿਰ ਤੇ ਕਾਰਵਾਈ ਹੋਈ ਜਾਊਗੀ,
ਇਹ ਕਾਰਵਾਈ ਕੋਈ ਨਹੀਂ।
ਹੂੰ
ਪਰ ਜਿਹੜੇ ਸਾਡੇ ਨਾਲ ਬੰਦੇ ਆਏ ਉਹ ਅੰਦਰ ਫੜ ਲਿਆ। ਅਸੀਂ ਛੇ ਘੰਟੇ ਹੋ ਗਏ, ਉਹਨਾਂ ਦੇ ਪਰਚਾ ਨਹੀਂ ਦਿੱਤਾ।
ਕਾਰਨ ਕੀ ਆ, ਕਿਉਂ ਤੁਹਾਡੇ ਬੰਦੇ ਫੜੇ ਗਏ ਆ?
ਫੜੇ ਕਾਹਦੇ? ਧਰਨਾ ਲਾਇਆ ਬਹੁਤ, ਚੁੱਕ ਕੇ ਲੈ ਗਏ ਅੰਦਰ।
ਧਰਨਾ ਕਿਉਂ ਲਗਾਇਆ ਗਿਆ? ਗਲਤ ਧਰਨਾ ਲਗਾਇਆ ਗਿਆ।
ਧਰਨਾ ਪਰਚਾ ਨਹੀਂ ਕੱਟਣ ਦੇ ਭਾਜੀ, ਛੇ ਘੰਟੇ ਹੋ ਗਏ ਬੈਠੇ ਨੂੰ।
ਤੁਸੀਂ ਕਿਸੇ ਸੀਨੀਅਰ ਅਫਸਰ ਨੂੰ ਮਿਲੇ ਇਸ ਮਾਮਲੇ ਦੇ ਵਿੱਚ?
ਸਾਰਿਆਂ ਨੂੰ ਮਿਲੇ ਆਪਾਂ, ਜਿੰਨੇ ਵੀ ਹੈਗੇ ਐਸਐਚਓ, ਐਸਆਈ, ਮੁੰਸ਼ੀ, ਸਾਰਿਆਂ ਨੂੰ ਮਿਲੇ।
ਅੱਛਾ ਜੀ, ਤੇ ਕੀ ਕਹਿੰਦੇ ਫਿਰ?
ਕੁਛ ਨਹੀਂ ਕਹਿੰਦੇ, ਪਰਚਾ ਨਹੀਂ ਬਣਦਾ ਇਹਨਾਂ ਦੇ।
ਹੂੰ ਤਾਂ ਲੱਗਦਾ ਨਹੀਂ ਕਿ ਸਹਿਮਤੀ ਦੇ ਨਾਲ ਦੋਨੇ ਜਣੇ ਰਹਿ ਰਹੇ ਸੀ ਉੱਥੇ?
ਕਹਿੰਦੇ ਕੋਰਟ ਮੈਰਿਜ ਕਰਾਈ ਆ, ਵਿਆਹ ਤੋਂ ਬਿਨਾਂ ਕੋਰਟ ਮੈਰਿਜ ਕਿੱਦਾਂ ਕਰਾ ਦੇ? ਪਹਿਲਾਂ ਤਲਾਕ ਨਹੀਂ ਹੋਇਆ। ਉਹ ਕਹਿੰਦੇ ਅਸੀਂ ਕੋਰਟ ਮੈਰਿਜ ਕਰਾ ਲਈ ਆ ਜੀ।
ਹੂੰ ਹੂੰ
ਜੇ ਕੋਰਟ ਮੈਰਿਜ ਕਰਾ ਲਈ ਆ, ਪਹਿਲਾਂ ਤਲਾਕ ਨਹੀਂ ਹੋਇਆ, ਚਾਰ ਸਾਲਾਂ ਦਾ ਮੁੰਡਾ ਵਾ, ਤੇ ਫਿਰ ਪਰਚਾ ਕਿਉਂ ਨਹੀਂ ਬਣਦਾ ਇਹਨਾਂ ਦੇ?
ਹੂੰ ਹੂੰ ਹੂੰ
ਜਿੰਨਾ ਤੱਕ ਤਲਾਕ ਨਾ ਹੋਵੇ, ਉਹਦੀ ਕੋਰਟ ਮੈਰਿਜ ਬੰਦਾ ਕਰਾ ਨਹੀਂ ਸਕਦਾ। ਚਾਰ ਸੌ ਵੀਹ ਦਾ ਤੇ ਪਹਿਲੇ ਉਦਾਂ ਹੀ ਬਣਦਾ ਪਿਆ ਧੋਖਾਧੜੀ ਦੱਸਦਾ ਕੇਸ, ਉਹ ਤੇ ਲੋਨ ਪਹਿਲਾਂ ਧਾਰਾ, ਬਾਕੀ ਬਾਅਦ ਚੋਂ ਵੇਖੀ ਜਾਣੀ ਹੈ।
ਹੂੰ ਤਾਂ ਜੇਕਰ ਤੁਹਾਡੀ ਗੱਲ ਕਰੀਏ, ਤੁਹਾਡੇ ਵੱਲੋਂ ਵੀ ਕਾਹਲੀ ਕਰ ਦਿੱਤੀ ਗਈ ਹੈ ਇੱਥੇ ਆ ਕੇ।
ਭਾਜੀ, ਛੇ ਘੰਟੇ ਹੋ ਗਏ, ਕਾਹਲੀ ਕਾਹਲੀ ਕਰਤੀ ਆ। ਇੱਕ ਮਹੀਨਾ ਹੋ ਗਿਆ ਪੂਰਾ ਬੰਦਾ ਗਾਇਬ ਘਰੋਂ। ਅਸੀਂ ਹੁਣ ਮੌਕੇ ਤੇ ਹੋਟਲ ਚੋਂ ਫੜ ਕੇ ਲਿਆਂਦਾ ਇਹਨਾਂ ਨੂੰ।
ਹੂੰ ਹੂੰ
ਅਸੀਂ ਤੇ ਖੜ ਲੱਗੇ ਸੀ, ਇਹਨਾਂ ਨੇ ਪੀਸੀਆਰ ਆਈ ਗੱਡੀ ਵਾਲੇ ਚੁੱਕ ਕੇ ਇੱਥੇ ਲਿਆਏ ਥਾਣੇ 'ਚ।
ਹਾਂ ਹੂੰ
ਅਸੀਂ ਤੇ ਕਿਹਾ ਸਾਨੂੰ ਸਾਡੇ ਬੰਦੇ ਦੇ ਦਿਓ, ਅਸੀਂ ਕੋਈ ਸਾਈਨ ਨਹੀਂ ਕਰਨੇ, ਸਾਨੂੰ ਦੇ ਦਿਓ, ਅਸੀਂ ਚੱਲ ਜਾਂਦੇ ਜੇ ਤੁਸੀਂ ਨਹੀਂ ਪਰਚਾ ਕਰਨਾ ਤਾਂ।
ਤਾਂ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਭਿੱਖੀਵਿੰਡ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਸੀ ਕੀ?
ਨਹੀਂ ਨਹੀਂ, ਇਹੀ ਲਿਖਾਈ ਗਈ ਆ ਵੀ ਇਹ ਕੁੜੀ ਦੇ ਨਾਲ ਭੱਜਿਆ ਹੋਇਆ ਵਾ।
ਅੱਛਾ ਜੀ,
ਪੂਰੇ ਕੁੜੀ ਦੇ ਟੱਬਰ ਦਾ ਨਾਂ ਲਿਖਾਇਆ ਹੋਇਆ ਤੇ ਕੁੜੀ ਦਾ ਨਾਂ ਲਿਖਾਇਆ ਹੋਇਆ, ਮੁੰਡੇ ਦਾ ਨਾਂ ਲਿਖਾਇਆ ਹੋਇਆ ਸਾਰਾ।
ਕਿਹੜੇ ਹੋਟਲ ਦੇ ਵਿੱਚੋਂ ਫੜਿਆ ਗਿਆ ਇਹਨਾਂ ਨੂੰ ਅੱਜ?
ਇੱਥੇ ਏਐਸਸੀ ਏਐਸ ਹੋਟਲ।
ਇਹ ਕਿੱਥੇ ਆ?
ਦਰਬਾਰ ਸਾਹਿਬ ਥੱਲੇ, ਦਰਬਾਰ ਸਾਹਿਬ ਥੱਲੇ ਦਾ ਆਇਆ ਆਪਣਾ।
ਤਾਂ ਤੁਸੀਂ ਹੋਟਲ ਵਾਲਿਆਂ ਨੂੰ ਪੁੱਛਿਆ ਕਰੋ ਤੋਂ ਰਹਿ ਰਹੇ ਨੇ ਇੱਥੇ ਆ ਕੇ?
ਇੱਕ ਮਹੀਨਾ ਹੋ ਗਿਆ ਕਹਿੰਦੇ ਰਹਿ ਰਹੇ ਨੇ, ਕਹਿੰਦੇ ਕੋਰਟ ਮੈਰਿਜ ਹੋਈ ਇਹਨਾਂ ਦੀ, ਪੂਰਾ ਇੱਕ ਮਹੀਨਾ ਹੋ ਗਿਆ ਇੱਥੇ ਰਹਿ ਰਹੇ।
ਅੱਛਾ ਜੀ। ਹਾਂ, ਤਾਂ ਉੱਥੋਂ ਲਿਆਂਦਾ ਗਿਆ ਇਹਨਾਂ ਨੂੰ?
ਹਾਂਜੀ, ਉੱਥੋਂ ਤੋਂ ਫੜ ਕੇ ਲਿਆਂਦਾ।
ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕਰਵਾਈ ਜਾਣੀ ਸੀ ਉਹਨਾਂ ਦੇ ਉੱਪਰ?
ਪਰਚਾ ਕੱਟਣਾ ਸੀ, ਹੁਣ ਪਰਚਾ ਕਟਾਓ ਇਹਨਾਂ ਦੇ, ਜਿਹੜੀ ਬਣਦੀ ਕਾਰਵਾਈ ਕਰਨ।
ਹਾਂ,
ਉਹ ਕਹਿੰਦੇ ਪਰਚਾ ਅਸੀਂ ਕੱਟਣਾ ਨਹੀਂ, ਅਸੀਂ ਪਰਚਾ ਕਰਾ ਕੇ ਜਾਣਾ।
ਤਾਂ ਜੇਕਰ ਅਸੀਂ ਗੱਲ ਕਰੀਏ ਕਾਰਵਾਈ ਤੇ ਤਦ ਹੀ ਹੋਏਗੀ ਨਾ ਜੇਕਰ ਉਹਨਾਂ ਦੀ ਪਤਨੀ ਦੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਜਾਏਗੀ, ਫੇਰ ਹੀ ਕਰ।
ਪਤਨੀ ਨਾਲ ਆ, ਪਤਨੀ ਨਾਲ ਆ, ਸਹੁਰਾ ਪਰਿਵਾਰ ਸਾਰਾ ਨਾਲ ਆ, ਪੇਕੇ ਵਾਲਾ ਨਾਲ ਆ, ਸਾਰੇ ਦਾ ਟੱਬਰ ਨਾਲ ਆ, ਭਰਾ ਉਹਦੇ ਮੁੰਡੇ ਦੇ ਨਾਲ ਆ, ਮੁੰਡੇ ਦਾ ਭਰਾ ਵਾ, ਵੱਡਾ ਭਰਾ, ਛੋਟਾ ਭਰਾ, ਸਾਰੇ ਨਾਲ ਆ।
ਹਾਂ। ਹੂੰ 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 ਹੂੰ
ਕੋਈ ਕਾਰਵਾਈ ਨਹੀਂ ਕਰਨ ਦੇ।
ਤਾਂ ਫਿਰ ਨਿਹੰਗ ਸਿੰਘਾਂ ਵੱਲੋਂ ਤਾਂ ਜਦੋਂ ਕਾਰਵਾਈ ਪੁਲਿਸ ਦੇ ਵੱਲੋਂ ਨਹੀਂ ਕੀਤੀ ਗਈ ਤੇ ਫਿਰ ਨਿਹੰਗ ਸਿੰਘਾਂ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ?
ਹੁਣ ਕਾਰਵਾਈ ਹੁਣ ਆਪਾਂ ਕਰਾਂਗੇ, ਉਹ ਤੇ ਹੁਣ ਕਰਾਂਗੇ ਨਾ, ਹੁਣ ਜਦੋਂ ਹੋਣਗੇ ਇਕੱਠੇ ਹੋਣ ਲੱਗੇ ਆ ਉਹ ਫਿਰ ਨਹੀਂ ਇਦਾਂ ਕਾਰਵਾਈ ਕਰਾਂਗੇ ਫਿਰ
ਨਹੀਂ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਬੰਦੇ ਜਿਹੜੇ ਫੜੇ ਗਏ ਆ।
ਉਹਨਾਂ ਨੂੰ ਹੁਣ ਛੱਡਣਾ, ਇਹਨਾਂ ਨੂੰ ਤਾਂ ਫੜ ਕੇ ਅੰਦਰ ਕੁੱਟਣ ਦੇ ਆ। ਛੇ ਘੰਟੇ ਹੋ ਗਏ।
ਹਾਂ।
ਉਹ ਜਿਹੜੇ ਬੰਦੇ ਅਸੀਂ ਫੜ ਕੇ ਲਿਆਂਦੇ ਉਹਨਾਂ ਦੇ ਪਰਚਾ ਕੀਤਾ ਨਹੀਂ ਤੁਸੀਂ, ਜਿਹੜੇ ਸਾਡੇ ਬੰਦੇ ਉਹਨਾਂ ਦੇ ਫੜ ਕੇ ਪਰਚਾ ਕਰਤਾ ਉਹਨਾਂ ਨੇ।
ਹੂੰ
ਉਹ ਕਹਿੰਦੇ ਹੁਣ ਮੁਲਾਜ਼ਾ ਹੋਊਗਾ ਉਹਨਾਂ ਦਾ।
ਅੱਛਾ ਜੀ, ਤੁਹਾਡੀ ਕੀ ਮੰਗ ਆ?
ਅਸੀਂ ਸਾਡੀ ਮੰਗ ਕੀ ਹੈ, ਪਰਚਾ ਚਾਹੀਦਾ ਸਾਨੂੰ ਕੁੜੀ ਮੁੰਡੇ ਦੇ ਤੇ ਸਾਡੇ ਬੰਦੇ ਬਾਹਰ ਕੱਢੇ ਜਾਂਦੇ ਜਿਹੜੇ ਫੜੇ ਜਾਂਦੇ।
ਹੂੰ ਠੀਕ ਆ। ਹਾਂਜੀ ਸਰ, ਕੀ ਮਾਮਲਾ ਜੀ ਇਹ?
ਅੱਜ ਸ਼ਾਮ ਨੂੰ ਅਸੀਂ ਇਹ, ਥਾਣੇ ਹਾਜ਼ਰ ਸੀ ਤੇ ਇਤਲਾਹ ਮਿਲੀ ਕਿ ਇੱਕ ਅ, ਨੌਜਵਾਨ ਤੇ ਨਾਲ ਉਹਦੀ ਲੜਕੀ ਇੱਕ ਅ, ਭੱਜ ਕੇ ਭਿੱਖੀਵਿੰਡ ਤੋਂ ਜਿਹੜੇ ਆਏ ਹੋਏ ਆ, ਜੋ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਇਹਨਾਂ ਨੂੰ ਫੜ ਲਿਆ ਤੇ ਉਹਨਾਂ ਦੀ ਕੁੱਟਮਾਰ ਕਰ ਰਹੇ ਸਨ, ਜੋ ਸਾਡੇ ਵੱਲੋਂ ਅ, ਮੁਲਾਜ਼ਮ ਭੇਜ ਕੇ ਜਿਹੜਾ ਇੱਥੇ ਥਾਣੇ ਇਹਨਾਂ ਨੂੰ ਲੈ ਕੇ ਆਏ ਤੇ ਪਰਿਵਾਰਕ ਮੈਂਬਰਾਂ ਵੱਲੋਂ ਅ,